ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਨਾ ਛਾਈਆਂ ਵਾਸਤੇ ਟੂਬ ਆਗੀ, ਜਿਹੜੀਆਂ ਮੇਰੀਆਂ ਭੈਣਾਂ ਦੇ ਛਾਈਆਂ ਨੇਗੀਆਂ। ਤੇ ਆ ਤੁਸੀਂ ਦੇਖ ਸਕਦੇ ਹੋ, ਇਹ ਈਜ਼ੀਲੀ ਮੈਡੀਕਲ ਤੋਂ ਮਿਲ ਜੂਗੀ। ਵੈਸੇ ਬਹੁਤ ਭੈਣਾਂ ਕਹਿੰਦੀਆਂ ਨੇ ਮੈਡੀਕਲ ਟੂਪਾਂ ਨਾਲ ਫੇਸ ਖਰਾਬ ਹੋ ਜਾਂਦਾ, ਬਟ ਮੈਂ ਖੁਦ ਯੂਜ਼ ਕੀਤੀ ਹੈ ਇਹ ਤੇ ਮੇਰੇ ਬਹੁਤ ਵਧੀਆ ਫਰਕ ਪੈ ਰਿਹਾ ਹੈਗਾ। ਇਹਦਾ ਰਿਜ਼ਲਟ ਬਹੁਤ ਵਧੀਆ ਹੈਗਾ। ਮਤਲਬ ਮੰਨ ਕੇ ਚੱਲੋ 2 ਹਫ਼ਤਿਆਂ ਦੇ ਵਿੱਚ ਫਰਕ ਪੈਣਾ ਸ਼ੁਰੂ ਹੋ ਜਾਂਦਾ, 2 ਹਫ਼ਤਿਆਂ ਦੇ ਵਿੱਚ ਬਹੁਤ ਵਧੀਆ ਫਰਕ ਪੈ ਜਾਂਦਾ। ਤੁਸੀਂ ਦੇਖ ਸਕਦੇ ਹੋਗੇ, ਇਹ ਮੈਡੀਕਲ ਤੋਂ ਆਰਾਮ ਨਾਲ ਮਿਲ ਜੂਗੀ, ਕਿਸੇ ਵੀ ਮੈਡੀਕਲ ਸਟੋਰ ਤੋਂ ਤੁਸੀਂ ਲੈ ਸਕਦੇ ਹੋ। ਮੈਂ ਖੁਦ ਯੂਜ਼ ਕੀਤੀ ਹੈ ਇਹ, ਬਹੁਤ ਵਧੀਆ ਰਿਜ਼ਲਟ ਹੈ ਇਹਦਾ।